ਹੜ੍ਹਾਂ ਦੇ ਕਾਰਨ ਜਿਹੜਾ ਬਾਰਡਰ ਪੱਟੀ ਦੇ ਲੋਕ ਹਮੇਸ਼ਾ ਹੀ ਇਹ ਮਾਰ ਸਹਿੰਦੇ ਆਏ ਹੜ੍ਹਾਂ ਦੀ, ਪਰ 2023 ਦੇ ਵਿੱਚ ਜਿਹੜੇ ਹੜ੍ਹਾਂ ਦੀ ਮਾਰ ਦੇ ਨਾਲ ਇੱਕ ਸਾਲ ਬਾਅਦ ਕਿਸਾਨ ਥੋੜਾ ਜਿਹਾ ਪੈਸੇ ਵੱਲੋਂ ਸਟਰੋਂਗ ਹੋਣ ਲੱਗੇ ਸੀ, ਪਰ ਫਿਰ 2024 ਦੇ ਵਿੱਚ, 25 ਦੇ ਵਿੱਚ ਅੱਜ ਹੜ੍ਹਾਂ ਨੇ ਫਿਰ ਮਾਰ ਮਾਰ ਦਿੱਤੀ ਆ। ਤਸਵੀਰ ਦਿਖਾ ਦਿੰਦਾ ਤੁਹਾਨੂੰ, ਇਹ ਲਗਭਗ 400 ਏਕੜ ਜ਼ਮੀਨ ਹੈ ਜਿਹੜੀ ਰਜਿਸਟਰੀ ਵਾਲੀ ਜ਼ਮੀਨ ਹੈ, ਰਜਿਸਟਰੀ ਵਾਲੀ ਜ਼ਮੀਨ ਹੈ, ਮਾਲਕੀ ਜ਼ਮੀਨ ਹੈ ਕਿਸਾਨਾਂ ਦੀ, ਜਿਹੜਾ ਅੱਜ ਇਸ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਚੁੱਕੀ ਹੈ। ਕਾਫੀ ਜਿਹੜਾ ਨੁਕਸਾਨ ਹੋਇਆ ਹੈ। ਕਰੀਬ ਗੱਲ ਕਰ ਲਈਏ 400 ਏਕੜ ਜ਼ਮੀਨ ਢਾਣੀ ਵੱਲੂ ਸਿੰਘ ਵਾਲਾ, ਜਾਬਾ ਪਿੰਡ ਤੇ ਢਾਣੀ ਗੁਰਮੁਖ ਸਿੰਘ ਵਾਲੀ, ਇਹ ਲਾਗੇ ਲਾਗੇ ਜਿੰਨੇ ਵੀ ਪਿੰਡ ਹੈ ਇਹ ਸਾਰੇ ਬਾਰਡਰ ਪੱਟੀ ਦੇ ਪਿੰਡ ਹੈ ਤੇ ਇਸ ਬਾਰਡਰ ਪੱਟੀ ਦੇ ਪਿੰਡਾਂ ਦੇ ਵਿੱਚ ਕਾਫੀ ਨੁਕਸਾਨ ਹੁੰਦਾ ਹੈ। ਜਦੋਂ ਵੀ ਹੜ੍ਹ ਆਉਂਦੇ ਆ, ਜਦੋਂ ਵੀ ਪਾਣੀ ਆਉਂਦਾ ਹੈ ਤੇ ਕਾਫੀ ਜਿਹੜਾ ਨੁਕਸਾਨ ਇਹਨਾਂ ਪਿੰਡਾਂ ਦੇ ਵਿੱਚ ਹੀ ਹੁੰਦਾ ਹੈ। ਆਹ ਤੁਹਾਨੂੰ ਇੱਕ ਤਸਵੀਰ ਹੈ, ਇਹ ਜਿਹੜੀ ਇੱਕ ਸੜਕ ਹੈ, ਅਗਰ ਸਰਕਾਰਾਂ ਚਾਹਣ ਤਾਂ ਇਹ ਸੜਕ 10 ਦਿਨਾਂ ਦੇ ਵਿੱਚ ਉੱਚੀ ਕਰਕੇ ਬਣਾ ਸਕਦੀਆਂ ਨੇ, ਪਰ ਸਰਕਾਰਾਂ ਦਾ ਕੰਮ ਕੀ ਹੈ? ਸਿਰਫ ਇੱਥੇ ਫੋਟੋਆਂ ਕਰਾਉਣੀਆਂ। ਫੋਟੋਆਂ ਕਰਾਉਣ ਤਾਂ ਸਾਰੇ ਹੀ ਇੱਥੇ ਆ ਜਾਂਦੇ ਆ। ਜਦੋਂ ਵੀ ਇੱਥੇ ਪਾਣੀ ਆਉਂਦਾ ਹੈ ਤਾਂ ਅਲੱਗ-ਅਲੱਗ ਲੀਡਰ, ਚਾਹੇ ਕਿਸੇ ਵੀ ਪਾਰਟੀ ਦੇ ਲੀਡਰ ਦੀ ਗੱਲ ਕਰ ਲਈਏ, ਤਾਂ ਫੋਟੋਆਂ ਕਰਾਉਣ ਵਾਸਤੇ ਆਪਣਾ ਗੱਡੀਆਂ ਤੇ ਆਪਣੀਆਂ ਕਾਰਾਂ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਪਹੁੰਚ ਜਾਂਦੇ ਆ ਕਿ ਅਸੀਂ ਮੌਕੇ ਦਾ ਜਾਇਜ਼ਾ ਲਿਆ ਹੈ। ਪਰ ਲੋਕਾਂ ਦੀ ਗਰਾਊਂਡ ਜ਼ੀਰੋ ਤੇ ਹਾਲਾਤ ਕੀ ਨੇ? ਇੰਨੇ ਕੁ ਮਾੜੇ ਹਾਲਾਤ ਨੇ ਲੋਕਾਂ ਦੇ। ਇੱਕ ਬੇੜੀ ਇਹਨਾਂ ਨੂੰ ਮਿਲੀ ਹੈ, ਆਹ ਬੇੜੀ ਹੈ ਜਿੰਦੇ ਵਿੱਚ ਕਰੀਬ 10 ਜਿਹੜੇ ਛੇਕ ਹੋ ਚੁੱਕੇ ਨੇ, 10 ਛੇਕ ਹੈ, ਪਾਣੀ ਇਹਦੇ ਵਿੱਚ ਭਰ ਜਾਂਦਾ ਹੈ, ਪਰ ਹੱਲੇ ਤੱਕ ਇਹਨਾਂ ਨੂੰ ਇੱਕ ਬੇੜੀ ਤੱਕ ਨਹੀਂ ਦਿੱਤੀ ਗਈ ਸਰਕਾਰ ਵੱਲੋਂ। ਪਾਣੀ ਦੀਆਂ ਫਸਲਾਂ ਦਾ ਮੁਆਵਜ਼ਾ ਤਾਂ ਕੀ ਸਰਕਾਰਾਂ ਦੇਣਗੀਆਂ? ਜਿਹੜੀਆਂ ਸਰਕਾਰਾਂ ਦੇ ਕੋਲ ਇੱਕ ਬੇੜੀ ਨਹੀਂ ਦਿੱਤੀ ਜਾ ਸਕਦੀ, ਉਹਦੇ ਤੋਂ ਅਸੀਂ ਮੁਆਵਜ਼ੇ ਦੀ ਆਸ ਕੀ ਕਰ ਸਕਨੇ ਆ? ਕਿਉਂਕਿ ਮੁਆਵਜ਼ਾ ਤਾਂ ਹੀ ਦਿੱਤਾ ਜਾਏਗਾ ਅਗਰ ਇੱਕ ਬੇੜੀ ਅਗਲੇ ਨੂੰ ਦੇ ਦੇਣਗੇ ਤਾਂ। ਇਹ ਜਿਹੜੀ ਇੰਨੀ ਮੰਦਭਾਗੀ ਜਿਹੜੀ ਘਟਨਾ ਹੈ, ਇਹ ਪਿੰਡ ਆ ਲਾਗੇ ਲਾਗੇ ਬਾਰਡਰ ਪੱਟੀ ਦੇ ਪਿੰਡ ਨੇ ਸਾਰੇ। ਭਾਈ ਸਾਹਿਬ, ਕਿੰਨੀ ਫਸਲ ਹੈ, ਕਿੰਨੀ ਫਸਲ ਕਰੀਬ ਜਿਹੜੀ ਤੁਹਾਡੀ ਹੁਣ ਤੱਕ ਖਰਾਬ ਹੋ ਚੁੱਕੀ ਹੈ ਪਾਣੀ ਨਾਲ?
2023 ਵਿੱਚ ਪਾਣੀ ਆਇਆ ਸੀ, ਲਗਭਗ 300 ਕਿੱਲਾ ਜ਼ਮੀਨ ਦਾ ਪਾਣੀ ਨਾਲ ਡੁੱਬ ਚੁੱਕਿਆ ਸੀ। ਤੇ ਹੁਣ 2025 ਫੇਰ ਪਾਣੀ ਆ ਗਿਆ ਜੀ। ਹੁਣ ਵੀ ਉਸੇ ਤਰ੍ਹਾਂ ਹੀ ਮਾਰ ਪਈ ਹੈ ਜਿਵੇਂ 2023 ਵਿੱਚ ਪਈ ਸੀ, ਪਰ ਸਾਰ ਲੈਣ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ।
ਕਿੰਨੇ ਕਦੋਂ ਦੇ ਲਾਰੇ ਸੁਣਦੇ ਆਂਦੇ ਹੋ ਕਿ ਇੱਥੇ ਪੁਲ ਬਣਾ ਦਿਆਂਗੇ, ਤੁਹਾਨੂੰ ਉੱਚਾ ਫਲਾਈਓਵਰ ਕਰ ਦਿਆਂਗੇ, ਜਿਹੜਾ ਕੀ ਹੈ ਤੁਹਾਡੀਆਂ ਫਸਲਾਂ ਨਹੀਂ ਖਰਾਬ ਹੋਣ ਦੀਆਂ? ਇਹ ਕਰੀਬ ਕਿੰਨੇ ਸਾਲਾਂ ਤੋਂ ਲਾਰੇ ਸੁਣ ਰਹੇ ਹੋ?
ਬਸ ਜਦੋਂ ਤੋਂ ਪਾਣੀ ਆਉਂਦਾ ਲਾਰੇ ਲਾ ਦਿੰਦੇ ਆ, ਪਰ ਹੁੰਦਾ ਕੁਝ ਵੀ ਨਹੀਂ। ਇਹ ਜਿਹੜੀ ਸੜਕ ਬਣੀ ਆ, ਇਹ ਵੀ ਪਾਣੀ ਨਾਲ ਟੁੱਟ ਗਈ ਹੁਣ। ਲਗਭਗ ਹੁਣ ਆਵਾਜਾਈ ਠੱਪ ਹੋ ਗਈ ਆ, ਸੰਪਰਕ ਟੁੱਟ ਗਿਆ, ਪੰਜਾਂ ਪਿੰਡਾਂ ਦਾ ਸੰਪਰਕ ਇਸ ਸੜਕ ਤੋਂ ਟੁੱਟ ਗਿਆ ਹੁਣ।
ਬਸ।
ਤੇ ਇਹ ਸਾਰੀ ਜ਼ਮੀਨ ਜਿਹੜੀ ਰਜਿਸਟਰੀ ਵਾਲੀ ਹੈ ਕਿ ਦਰਿਆਈ ਹੈ?
ਨਹੀਂ ਨਹੀਂ, ਸਾਰੀ ਪੈਲੀ ਪੱਕੀਆਂ ਨੇ, ਰਜਿਸਟਰੀ ਵਾਲੀਆਂ ਨੇ, ਗਰਦੌਰੀ ਜਮ੍ਹਾਂਬੰਦੀ ਸਾਰੀ ਪੱਕੀਆਂ ਪੈਲੀਆਂ ਨੇ। ਕੋਈ ਇੱਥੇ ਕੱਚੀ ਪੈਲੀ ਨਹੀਂ ਹੈਗੀ, ਸਾਰੀਆਂ ਪੱਕੀਆਂ ਫਸਲਾਂ ਨੇ। ਝੋਨੇ ਸਾਰੇ ਸੀ, ਝੋਨਾ ਸਾਰਾ ਡੁੱਬ ਗਿਆ ਜੀ।
ਲੋ ਜੀ, ਝੋਨਾ ਸਾਰਾ ਹੀ ਡੁੱਬ ਗਿਆ ਹੈ ਤੇ ਸਰਕਾਰ ਇੱਥੇ ਫੋਟੋਆਂ ਕਰਾਉਣ ਲਈ ਛੇਤੀ ਤੋਂ ਛੇਤੀ ਪਹੁੰਚੋ। ਜਿੰਨੇ ਵੀ ਸਰਕਾਰ ਦੇ ਨੁਮਾਇੰਦੇ ਨੇ, ਜਲਦੀ ਤੋਂ ਜਲਦੀ ਤੁਹਾਨੂੰ ਬੇਨਤੀ ਕਿ ਇੱਥੇ ਫੋਟੋਆਂ ਕਰਾ ਜਾਓ, ਕਿਉਂਕਿ ਲੋਕਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਖਰਾਬ ਹੋ ਚੁੱਕੀਆਂ ਨੇ। ਇਹ ਲੋਕਾਂ ਦੀਆਂ ਫਸਲਾਂ ਖਰਾਬ ਹੋਣ ਦਾ ਕਾਰਨ ਕੀ ਹੈ? ਸਿਰਫ ਕਾਰਨ ਇਹੀ ਹੈ ਕਿ ਜਿਹੜੀਆਂ ਸਰਕਾਰਾਂ, ਜਿਹੜੇ ਐਮਐਲਏ ਸਾਹਿਬ, ਜਿਹੜੇ ਇੱਥੋਂ ਦੇ ਐਮਪੀ ਸਾਹਿਬਾਨ ਨੇ, ਉਹ ਇਸ ਚੀਜ਼ ਵੱਲ ਗੌਰ ਨਹੀਂ ਕਰਦੇ। ਕਦੋਂ ਤੋਂ ਭਾਈ ਸਾਹਿਬ ਪਾਣੀ ਆ ਰਿਹਾ ਹੈ, ਪਰ ਅੱਜ ਤੱਕ ਤੁਹਾਡੀ ਸੁਣਵਾਈ ਨਹੀਂ ਹੋਈ।
ਮੈਂ ਨਹੀਂ ਬੋਲਦਾ।
ਲੋ ਜੀ ਭਾਈ ਸਾਹਿਬ, ਸੁਣਵਾਈ ਹੁੰਦੀ ਹੈ? ਕੋਈ ਵੀ ਅਗਰ ਆਉਂਦਾ ਤਾਂ ਇੱਥੇ ਕੋਈ ਐਮਐਲਏ ਸਾਹਿਬ ਪਹੁੰਚਦਾ ਹੈ, ਕੋਈ ਐਮਪੀ ਪਹੁੰਚਦਾ ਹੈ, ਕੋਈ ਸੁਣਵਾਈ ਕਰਦਾ ਤੁਹਾਡੀ ਜਾਂ ਸਿਰਫ ਕਾਗਜ਼ਾਂ ਤੇ ਗੱਲਾਂ ਤੱਕ ਹੀ ਰਹਿ ਜਾਂਦਾ ਹੈ?
ਬਸ ਕਾਗਜ਼ਾਂ ਤੇ ਗੱਲਾਂ ਤੱਕ ਹੀ ਹੈ ਜੀ। ਅਜੇ ਤੱਕ ਕਿਸੇ ਨੂੰ ਵੀ ਕਿਸਾਨ ਨੂੰ ਮੁਆਵਜ਼ਾ ਤੱਕ ਵੀ ਨਹੀਂ ਮਿਲਿਆ। ਜੇ ਕਿਸੇ ਨੂੰ ਮਿਲਿਆ ਕੋਈ 4-5 ਹਜ਼ਾਰ, ਉਹ ਵੀ ਕਈ ਕਿਸ਼ਤਾਂ ਦੇ ਵਿੱਚ ਮਿਲਦਾ ਹੈ। ਉਹ 4-5 ਹਜ਼ਾਰ ਨਾਲ ਤੇ ਅੱਜ ਕੱਲ੍ਹ ਜੀ ਤੁਹਾਨੂੰ ਪਤਾ ਹੈ ਕੁਝ ਵੀ ਨਹੀਂ ਬਣਦਾ।
ਬਿਲਕੁਲ
ਸਪਰੇਅ ਦਾ, ਖਾਦ ਵੀ ਨਹੀਂ ਪੂਰੀ ਹੁੰਦੀ ਜੀ। 4500 ਰੁਪਈਆ ਤਾਂ ਲਵਾਈ ਹੋ ਗਈ ਜੀ ਉਸ ਟਾਈਮ। ਤੇ ਜਿਹੜਾ ਤੁਸੀਂ ਵੇਖ ਹੀ ਰਹੇ ਜੇ 4-500 ਜਿਹੜਾ ਏਕੜ ਜ਼ਮੀਨ ਹੈ, ਜਿਹਦੇ ਵਿੱਚ ਪਾਣੀ ਹੁਣ ਘੱਟ ਤੋਂ ਘੱਟ ਵੀ 6-7-7 ਫੁੱਟ, 8-8 ਫੁੱਟ ਖੜਾ ਹੈ ਜੀ। ਇਹ ਹੁਣ ਕਿੰਨਾ ਨੁਕਸਾਨ ਹੈ ਇਸ ਦਾ, ਕਿਸੇ ਨੇ ਵੀ ਨਾ ਕੋਈ ਅਜੇ ਤੱਕ ਕੋਈ ਜਾਇਜ਼ਾ ਲੈਣ ਆਇਆ ਪ੍ਰਸ਼ਾਸਨ, ਨਾ ਕੋਈ ਇਹਨਾਂ ਨੂੰ ਕੋਈ। ਪਿੰਡਾਂ ਦਾ ਸੰਪਰਕ ਟੁੱਟ ਗਿਆ, ਬੱਚਿਆਂ ਦਾ ਸਕੂਲ ਆਉਣ ਜਾਣ ਵਾਲਾ ਜਿਹੜਾ ਉਹ ਵੀ ਰਸਤਾ ਬੰਦ ਹੋ ਗਿਆ ਤੇ ਦੁਨੀਆ ਬਹੁਤ ਇੱਥੇ ਦੁਖੀ ਹੈ ਜੀ ਇਸ ਵਾਸਤੇ।
ਕਿੰਨੇ ਭਾਜੀ ਸਕੂਲ, ਇੱਕ ਹੈ ਜਾਂ ਦੋ ਇਧਰ?
ਇਹ ਜੀ ਚਾਰ ਪੰਜ ਪਿੰਡਾਂ ਦੇ ਸਾਰੇ ਸਕੂਲ ਬੱਚੇ ਇੱਧਰ ਅੱਗੇ ਪਿੱਛੇ ਜਾਂਦੇ ਨੇ, ਪਿੱਛੇ ਉਧਰ ਸਕੂਲ ਹਾਈ ਸਕੂਲ ਨਹੀਂ ਹੈਗੇ ਗੇ। ਵੀ ਛੋਟੇ ਬੱਚਿਆਂ ਦੇ ਹਾਈ ਸਕੂਲ, ਜਿਹੜੇ ਵੱਡੇ ਸਕੂਲ ਉਹ ਤਾਂ ਜਲਾਲਾਬਾਦ ਹੀ ਜਾਂਦੇ ਨੇ ਜੀ।
ਪ੍ਰਾਈਵੇਟ ਵੈਨਾਂ ਵੀ ਆਉਂਦੀਆਂ?
ਪ੍ਰਾਈਵੇਟ ਵੈਨਾਂ ਵੀ ਆਉਂਦੀਆਂ ਨੇ ਤੇ ਇਸ ਕਰਕੇ ਬੱਚਿਆਂ ਦੇ ਆਉਣ ਜਾਣ ਵਾਲਾ ਸਕੂਲ ਦਾ ਸਭ ਤੋਂ ਜ਼ਿਆਦਾ ਔਖਾ ਕੰਮ ਹੋਇਆ ਜੀ।
ਸਰ ਜੀ, ਇਹ 2023 ਵਿੱਚ ਸਰਕਾਰ ਨੇ ਦੋ ਵਾਰ ਦੋ ਕਿਸ਼ਤਾਂ 'ਚ ਪੈਸੇ ਆਖੇ ਸੀ, ਪਰ ਕਈ ਕਿਸਾਨਾਂ ਨੂੰ ਇੱਕ ਕਿਸ਼ਤ ਦੇ ਪੈਸੇ ਨਹੀਂ ਮਿਲੇ। ਇੱਕ ਦੇ ਮਿਲਿਆ, ਦੂਜੇ ਦਾ ਲਾਰਾ ਲਾ ਕੇ ਬਸ ਨਾਕਾਮੀ ਸਰਕਾਰ ਦੀ, ਕੋਈ ਪੈਸਾ ਨਹੀਂ ਮਿਲਿਆ ਜੀ। ਲਵਾਈ ਵੀ ਸਾਡੇ ਪੱਲਿਓਂ ਪੈਂਦੀ ਆ, ਖਰਚੇ ਸਾਰੇ ਪੂਰੇ ਪੂਰੇ ਨਹੀਂ ਹੋਏ, ਘਾਟੇ 'ਚ ਪਏ ਆ। ਜਦੋਂ ਤੋਂ ਪਾਣੀ ਆਉਂਦਾ ਹੈ, ਪ੍ਰਸ਼ਾਸਨ ਦਾ ਬੰਦਾ ਆਣ ਕੇ ਚਲਾ ਜਾਂਦਾ ਮੁੜ ਕੇ। ਬਸ।
ਸਾਰ ਨਹੀਂ ਲਈ ਜਾਂਦੀ।
ਹਾਂਜੀ, ਸਾਰ ਨਹੀਂ ਲਈ ਜਾਂਦੀ। ਪਟਵਾਰੀ ਇਹਨਾਂ ਨੂੰ ਕਹਿ ਦਿੰਦੇ ਆ ਗਰਦੌਰੀਆਂ ਕਰ ਦਿਓ ਜੀ, ਪੈਸੇ ਪਾ ਦਿਓ ਜੀ। ਪੈਸੇ ਉਹ ਅੱਗੋਂ ਜਾਈਦਾ ਦਫ਼ਤਰਾਂ ਦੇ ਚੱਕਰ ਕੱਟ ਕੇ ਆ ਜਾਈਦਾ ਜੀ, ਪੈਸਾ 1 ਰੁਪਈਆ ਨਹੀਂ ਮਿਲਦਾ ਜੀ। ਇੱਕ ਇੱਕ ਕਿਸ਼ਤ ਪਈ ਆ, ਦੂਜੀ ਪਾਈ ਕੋਈ ਨਹੀਂ ਉਹਨਾਂ।
5000 ਲੈਣ ਵਾਸਤੇ 5000 ਦਾ ਪੈਟਰੋਲ ਬਾਲ ਲੈਂਦੇ ਹੋ?
ਹਾਂਜੀ ਹਾਂਜੀ, 5000 ਦਾ ਪੈਟਰੋਲ ਪੱਲਿਓਂ ਪੈ ਜਾਂਦਾ ਜੀ। 4500 ਲਵਾਈ ਆ, 5000 ਦਾ ਪੈਟਰੋਲ ਪਾ ਕੇ ਬਾਕੀ ਕੀ ਪੱਲੇ ਪੈ ਗਿਆ ਜੀ?
ਬਿਲਕੁਲ, ਕਿਸਾਨ ਤਾਂ 500 ਰੁਪਇਆ ਘਾਟੇ ਦੇ ਵਿੱਚ ਹੈ। ਅਗਰ 500 ਰੁਪਇਆ, 5000 ਰੁਪਇਆ ਸਰਕਾਰ ਵੱਲੋਂ ਕੀਤਾ ਜਾਂਦਾ ਕਿ ਮੁਆਵਜ਼ਾ ਦਿੱਤਾ ਜਾਏਗਾ ਤੇ 4500 ਦਾ ਪੈਟਰੋਲ ਫੂਕ ਕੇ ਉਸ ਤੋਂ ਬਾਅਦ 500 ਰੁਪਇਆ ਆਪਦੇ ਆਪ ਨੂੰ ਜਿਹੜਾ ਇਹ ਘਾਟਾ ਪਾ ਰਹੇ ਨੇ। ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਸਰਕਾਰ ਸਿੱਖਿਆ ਕ੍ਰਾਂਤੀ ਦੀਆਂ ਬੜੀਆਂ ਵੱਡੀਆਂ ਗੱਲਾਂ ਕਰਦੀ ਹੈ ਕਿ ਸਿੱਖਿਆ ਕ੍ਰਾਂਤੀ ਦੇ ਵਿੱਚ ਇੰਨਾ ਵੱਡਾ ਬਦਲਾਵ ਆਇਆ ਹੈ, ਉਹ ਕਿਸੇ ਹੋਰ ਸੂਬੇ ਦੇ ਵਿੱਚ ਨਹੀਂ ਆਇਆ। ਕਹਿੰਦੇ ਕਿ ਸਾਡਾ ਜਿਹੜਾ ਸੂਬਾ ਹੈ ਇੱਕ ਨੰਬਰ ਤੇ ਬਣ ਚੁੱਕਿਆ ਸਿੱਖਿਆ ਕ੍ਰਾਂਤੀ ਦੇ ਵਿੱਚ। ਪਰ ਆ ਸਿੱਖਿਆ ਕ੍ਰਾਂਤੀ ਦੀਆਂ ਧੱਜੀਆਂ ਉੱਡ ਰਹੀਆਂ ਨੇ, ਕਿਉਂਕਿ ਧੱਜੀਆਂ ਐ ਉੱਡ ਰਹੀਆਂ ਨੇ ਕਿ ਜਿਹੜੇ ਗਰੀਬ ਤਬਕੇ ਦੇ ਲੋਕ ਨੇ, ਉਹ ਇੱਥੋਂ ਪਾਰ ਕਰਕੇ ਜਿਹੜੇ ਉਧਰ ਬੱਚੇ ਪੜਨ ਜਾਂਦੇ ਸੀ, ਉਹਨਾਂ ਦੀ ਪੜ੍ਹਾਈ ਖਰਾਬ ਹੋ ਗਈ। ਉਹ ਬੱਚੇ ਹੁਣ ਕਿਵੇਂ ਜਾਣਗੇ? ਤਿੰਨ ਛੁੱਟੀਆਂ ਨੇ, ਤਿੰਨ ਛੁੱਟੀਆਂ ਤੋਂ ਬਾਅਦ ਉਹ ਬੱਚੇ ਜਦੋਂ ਮੁੜ ਸਕੂਲ ਜਾਣਗੇ, ਜਿਹੜੇ ਇੱਥੇ ਟੀਚਰ ਪੜ੍ਹਾਉਣ ਵਾਲੇ ਹੋਣਗੇ, ਉਹ ਕਿਵੇਂ ਜਾਣਗੇ? ਇਹ ਸਾਰੀਆਂ ਹੀ ਗੱਲਾਂ ਨੇ, ਪਰ ਇਹ ਸਾਰੀਆਂ ਗੱਲਾਂ ਦੀ ਪੂਰਤੀ ਕਿਵੇਂ ਹੋਏਗੀ? ਸਿਰਫ ਇੱਕ ਆ ਜਿਹੜੀ ਸੜਕ ਹੈ, ਇਸ ਸੜਕ ਦੀ ਅਗਰ ਚੰਗੀ ਤਰ੍ਹਾਂ ਜਾਂਚ ਹੋ ਕੇ ਦੁਬਾਰਾ ਬਣਾਈ ਜਾਵੇ, ਪੁਲ ਬਣਾਇਆ ਜਾਵੇ ਉੱਚੀ, ਤਾਂ ਸਾਰਾ ਕੁਝ ਸੰਭਵ ਹੋ ਸਕਦਾ ਹੈ। ਸਿੱਖਿਆ ਕ੍ਰਾਂਤੀ ਦੇ ਵਾਅਦੇ ਵੀ ਪੂਰੇ ਹੋ ਸਕਦੇ ਆ, ਸਰਕਾਰ ਵੱਲੋਂ ਕੀਤੇ ਕੰਮਾਂ ਦੀ ਪ੍ਰਸ਼ੰਸਾ ਵੀ ਹੋ ਸਕਦੀ ਹੈ, ਹੋ ਤਾਂ ਸਕਦੀ ਹੈ ਅਗਰ ਕੀਤੀ ਜਾਵੇ। ਹੁਣ ਜਿਹੜੇ ਹੁਣ ਦੇ ਹਾਲਾਤ ਨੇ, ਵਾਰ-ਵਾਰ ਪਿੰਡ ਵਾਸੀਆਂ ਵੱਲੋਂ ਬੇੜੀ ਦੀ ਮੰਗ ਕੀਤੀ ਗਈ ਕਿ ਇੱਕ ਬੇੜੀ ਭਾਈ ਸਾਨੂੰ ਦਿੱਤੀ ਜਾਵੇ ਕਿ ਸਾਡਾ ਥੋੜਾ ਜਿਹੜਾ ਆਵਾਜਾਈ ਸਾਡੀ ਠੱਪ ਹੋ ਗਈ ਹੈ, ਸਾਡਾ ਸੰਪਰਕ ਦੂਜੇ ਪਿੰਡਾਂ ਨਾਲੋਂ ਟੁੱਟ ਗਿਆ ਹੈ, ਕਿ ਅਸੀਂ ਘਰ ਦਾ ਘਰੇਲੂ ਸਮਾਨ ਜਿਹੜਾ ਬੇੜੀ ਦੇ ਵਿੱਚ ਜਾ ਕੇ ਲਿਆ ਸਕੀਏ। ਪਰ ਬੇੜੀ ਵੀ ਨਿਕੰਮੀ ਬੇੜੀ ਹੈ, ਜਿਹਦੇ 5-10 ਮੋਰੀਆਂ ਨੇ, ਛੇਕ ਨੇ, ਤੇ ਜਿਹੜਾ ਇਹਦੇ ਉੱਤੇ ਬੈਠ ਜਾਂਦਾ ਤੇ ਉਹਨੂੰ ਡਰ ਲੱਗਣ ਲੱਗ ਪੈਂਦਾ ਹੈ ਕਿ ਸ਼ਾਇਦ ਹੀ ਮੈਂ ਜਿਹੜਾ ਇਹ ਹੜ੍ਹਾਂ ਵਰਗੇ ਹਾਲਾਤ ਬਣੇ ਨੇ, ਪਾਣੀ ਪਾਰ ਕਰ ਸਕਾਂਗਾ ਜਾਂ ਨਾ। ਇਹ ਸਾਰੀਆਂ ਹੀ ਇਹ ਪਿੰਡ ਬਾਰਡਰ ਪੱਟੀ ਦੇ ਹਾਲਾਤ ਨੇ। ਬਾਰਡਰ ਪੱਟੀ ਦੇ ਹਾਲਾਤ ਇੰਨੇ ਕੁ ਮਾੜੇ ਨੇ ਕਿ ਜਿੰਨੇ ਵੀ ਇਸ ਵੀਡੀਓ ਨੂੰ ਐਮਐਲਏ ਸਾਹਿਬਾਨ, ਸਰਕਾਰ ਦੇ ਨੁਮਾਇੰਦੇ ਵੇਖਣ, ਤਾਂ ਇਸ ਚੀਜ਼ ਤੇ ਗੌਰ ਜ਼ਰੂਰ ਕਰਿਆ ਜੇ ਕਿ ਇਹਨਾਂ ਦੀ ਸਾਰ ਲੈ ਲਓ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਵੱਡੇ ਲੀਡਰ ਬਣਾਇਆ ਹੈ, ਤੁਹਾਡਾ ਨਾਮ ਦੁਨੀਆ ਤੇ ਚਮਕਾਇਆ, ਪਰ ਇਹਨਾਂ ਦੀ ਸਾਰ ਤੁਸੀਂ ਜ਼ਰੂਰ ਲਓ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਤੁਹਾਡੇ ਗਲਾਂ ਦੇ ਵਿੱਚ ਹਾਰ ਪਾਏ। ਅੱਜ ਇਹ ਜਿਹੜੀ ਆਪਦੇ ਜੀਵਨ ਬਤੀਤ ਕਰ ਰਹੇ ਨੇ, ਬੜਾ ਮੁਸ਼ਕਲ ਜੀਵਨ ਬਤੀਤ ਕਰ ਰਹੇ ਨੇ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, Live punjab tv.